ਸਮਾਣਾ ਹਲਕੇ ਦੇ ਪਿੰਡ ਹਰੀ ਨਗਰ ਖੇਡਕੀ ਦੇ ਵਿੱਚ ਦੋ ਧਿਰਾਂ ਦੀ ਲੜਾਈ ਦੇ ਵਿੱਚ ਚਾਚਾ ਭਤੀਜੇ ਦੀ ਲੜਾਈ ਹੋਈ ਹੈ ਕੋਈ ਜ਼ਮੀਨੀ ਵਿਵਾਦ ਨੂੰ ਲੈ ਕੇ। ਇੱਕ ਪੱਖ ਦਾ ਕਹਿਣਾ ਹੈ ਕਿ ਸਾਡਾ ਬਟਵਾਰਾ ਹੋ ਚੁੱਕਿਆ ਸੀ ਪਹਿਲਾਂ, ਲੇਕਿਨ ਸਾਡੇ ਭਤੀਜਿਆਂ ਵੱਲੋਂ ਅਸੀਂ ਜਦ ਘਰ 'ਤੇ ਸਾਡੇ 'ਤੇ ਹਮਲਾ ਕੀਤਾ ਗਿਆ। ਦੂਜੇ ਪਾਸੇ ਜਦ ਭਤੀਜੇ ਗੁਰਸੇਵਕ ਸਿੰਘ ਨਾਲ ਗੱਲਬਾਤ ਕੀਤੀ ਗਈ, ਜੋ ਕਿ ਰਜਿੰਦਰਾ ਹਸਪੀਟਲ ਪਟਿਆਲਾ ਵਿੱਚ ਜੇਰੇ ਇਲਾਜ ਹੈ, ਉਹਨੇ ਕਿਹਾ ਕਿ ਮੈਂ ਆਪਣੇ ਕਮਰੇ ਦਾ ਜਿੰਦਾ ਖੋਲ੍ਹਣ ਗਿਆ ਤਾਂ ਇਹਨਾਂ ਨੇ ਸਾਡੇ 'ਤੇ ਹਮਲਾ ਕਰਤਾ। ਦੂਜੇ ਪੱਖ ਦਾ ਕਹਿਣਾ ਹੈ ਵੀ ਅਸੀਂ ਆਪਣੇ ਘਰ ਦੇ ਵਿੱਚ ਬੈਠੇ ਸੀ, ਸਾਡੇ 'ਤੇ ਆ ਕੇ ਇਨ ਲੋਕਾਂ ਨੇ, ਕੁਝ ਪਿੰਡ ਦੇ ਹੋਰ ਲੋਕ ਹੈ, ਉਹਨਾਂ ਨੇ ਹਮਲਾ ਕੀਤਾ ਔਰ ਸ- ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਵੀ ਰਿਕਾਰਡ ਹੋਈ ਹੈ। ਇਸ ਸੰਬੰਧ ਦੇ ਵਿੱਚ ਜਦੋਂ ਅਸੀਂ ਪੁਲਿਸ ਅਧਿਕਾਰੀ ਰਾਮਨਗਰ ਇੰਚਾਰਜ ਨਾਲ ਗੱਲਬਾਤ ਕੀਤੀ ਗਈ ਤਾਂ ਗੁਰਬਾਜ ਸਿੰਘ ਨੇ ਕਿਹਾ ਕਿ ਦੋਹਾਂ ਪੱਖਾਂ ਦੇ ਬਿਆਨ ਦਰਜ ਕਰਕੇ ਸੀਸੀਟੀਵੀ ਦੀ ਵੀ ਜਾਂਚ ਕੀਤੀ ਜਾਵੇਗੀ, ਜੋ ਵੀ ਦੋਸ਼ੀ ਪਾਇਆ ਗਿਆ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ।
ਗਿਆਨ ਸਿੰਘ ਸਰ।
ਪਿਤਾ ਦਾ ਨਾਮ?
ਅਮਰ ਸਿੰਘ ਜੀ।
ਪਿੰਡ ਕਿਹੜਾ ਹੈ?
ਹਰੀਨਗਰ ਖੇਡਕੀ। ਝਗੜਾ ਸਾਰਾ ਜੀ ਤਾਂ ਖੇਤੋਂ ਆਏ ਤੇ ਜੀ, ਮੇਰੇ ਭਤੀਜਿਆਂ ਨੇ ਘੱਟੋ ਘੱਟ ਦਸ ਪੰਦਰਾਂ ਮੁੰਡੇ ਬੁਲਾਏ ਹੋਏ ਤੇ ਅਤੇ ਸਾਨੂੰ ਤਾਂ ਉਹਨਾਂ ਨੇ ਨਸ਼ੇ ਨਾਲ ਤੁੰਨ ਤੇ ਮਿੰਟੋ ਮਿੰਟੀ ਉਹਨਾਂ ਦੇ ਕੁੱਟ ਕੱਟ ਕੇ ਉਹਦੀ ਭੱਜ ਗਏ ਜੀ। ਪੰਜ ਚਾਰ ਦੋ ਤਿੰਨ ਮੁੰਡੇ ਸਾਡੇ ਪਿੰਡ ਦੇ ਨੇ।
ਕਿੰਨੇ ਬੰਦੇ ਦੇ?
ਬੰਦੇ ਘੱਟੋ ਹੈਗੇ ਤੇ ਦਸ ਬਾਰਾਂ ਬੰਦੇ ਜੀ, ਦਸ ਬੰਦੇ, ਅਤੇ ਬਾਕੀ ਸਾਡੇ ਪਿੰਡ ਦੇ ਨੇ ਅਤੇ ਮੇਰਾ ਭਤੀਜਾ ਤੀ, ਮੇਰੀ ਭਰਜਾਈ ਤੀ। ਸਾਨੂੰ ਕੁੱਟ ਕੇ ਉਹਦਾ ਉਹਦੀ ਭੱਜ ਫਰਾਰ ਹੋ ਗਏ, ਬਾਕੀ ਬਾਹਰ ਦੇ ਬੰਦੇ ਤੇ ਜੀ। ਮੰਗ ਸਾਨੂੰ ਇਨਸਾਫ ਹੋਣਾ ਚਾਹੀਦਾ ਜੀ ਸਾਡਾ।
ਝਗੜਾ ਕਿਸ ਗੱਲ ਤੋਂ ਹੋਇਆ?
ਝਗੜਾ ਸਰ ਅਸੀਂ ਬਾਰ ਬਾਰਾਂ 'ਤੇ ਸੋਟੀਆਂ ਮਾਰ ਰਹੇ ਤੇ ਅਸੀਂ ਬਾਰ ਖੋਲ੍ਹਿਆ, ਅਸੀਂ ਉਹਦੀ ਉਹਨਾਂ ਨੇ ਸਾਡੇ 'ਤੇ ਕੁੱਟਮਾਰ ਕਰਨੇ ਲਾਤੀ। ਉਹਨਾਂ ਲਵੇ ਤਾਂ ਪੂਰੇ ਹਥਿਆਰ ਤੇ ਜੀ, ਅਸੀਂ ਤਾਂ ਕੋਈ ਸਿੰਪਲ ਤੇ ਐਵੇਂ ਘਰੋਂ ਬਾਹਰ ਖੋਲ੍ਹਿਆ, ਨਾਲ ਦੀ ਨਾਲ ਸਾਨੂੰ ਕੁੱਟਣਾ ਚਾਲੂ ਕਰਤਾ ਜੀ। ਨਹੀਂ, ਕੋਈ ਕਮਰੇ ਦਾ ਰੌਲਾ ਨਹੀਂ। ਉਹ ਮੇਰੇ ਡੈਡੀ ਦਾ ਜਦੋਂ ਡੈਥ ਹੋਈ ਆ, ਉਹਦੇ ਭੋਗ 'ਤੇ ਵੀ ਉਹ ਬੰਦੇ ਨਹੀਂ ਆਏ ਅਤੇ ਸਾਡਾ ਕਾਹਦਾ ਝਗੜਾ? ਸਾਡਾ ਸਾਰਾ ਝਗੜਾ ਨਿਬੜਿਆ ਹੋਇਆ ਜੀ। ਖੁਦ ਪੰਚਾਇਤ ਸਾਡੇ ਪਿੰਡ ਦੀ ਮੌਜੂਦ ਆ, ਕਿਸੇ ਨੂੰ ਵੀ ਪਿੰਡ 'ਚ ਜਾ ਕੇ ਪੁੱਛ ਸਕਦੇ ਹੋ ਵੀ ਭੋਗ 'ਤੇ ਵੀ ਉਹ ਕੋਈ ਵੀ ਪਰਿਵਾਰ ਦਾ ਮੈਂਬਰ ਸਾਡੇ ਭੋਗ 'ਤੇ ਨਹੀਂ ਆਇਆ ਡੈਡੀ ਦੀ ਡੈਥ ਦੇ ਉਹ 'ਤੇ।
ਬਿੰਦਰ ਕੌਰ ਜੀ, ਗਿਆਨ ਸਿੰਘ ਜੀ।
ਹਾਂ, ਕਿਹੜਾ ਪਿੰਡ ਹੈ?
ਹਰੀਨਗਰ ਖੇਡਕੀ।
ਝਗੜਾ?
ਜੀ ਝਗੜਾ ਸਾਨੂੰ ਕਿਸੇ ਗੱਲ ਦਾ ਨਹੀਂ ਪਤਾ ਸੀਗਾ, ਅਸੀਂ ਤਾਂ ਅਣਜਾਣ ਕੇ ਬਾਹਰ ਨਿਕਲੇ ਤੇ ਜਦ ਬਾਹਰ ਨਿਕਲੇ ਆ ਕੇ ਦੇਖਿਆ ਮੁੰਡੇ ਨੇ ਵੀ ਆਪਣੇ ਗੇਟ ਅੱਗੇ ਵੀ ਇੰਨੇ ਮੁੰਡੇ ਖੜੇ ਨੇਗੇ। ਅਸੀਂ ਨੇ ਆਖਿਆ ਵੀ ਤੁਸੀਂ ਉਰੇ ਕੀ ਲੈ ਰਹੇ ਹੋਗੇ? ਸਾਨੂੰ ਗੱਲ ਨਹੀਂ ਪੁੱਛੀ, ਬਾਤ ਨਹੀਂ ਪੁੱਛੀ, ਸਾਡੇ ਡੰਡਾ ਸਿਰ 'ਚ ਸਾਡੇ। ਜਦ ਉਹਦੇ ਡੰਡਾ ਮਾਰਿਆ, ਮੈਂ ਉਹਦੇ ਮੂਹਰੇ ਹੋ ਗਈ, ਮੇਰੇ ਮੁੰਡੇ ਨੇ ਗਡਾਸੀ ਮਾਰੀ, ਗੁਰਸੇਵਕ ਨੇ ਮੇਰੇ ਗਡਾਸੀ ਮਾਰੀ ਤੇ ਜਿਹੜੇ ਸਾਡੇ ਪਿੰਡ ਦੇ ਮੁੰਡੇ ਤੇਗੇ ਬਾਹਰਲੇ ਪਾਸੇ ਖੇਤ ਵਾਲੇ, ਉਹਨਾਂ ਨੇ ਮੇਰੇ ਲੱਤੀ ਲੱਤਾਂ ਤੋੜੀਆਂ ਨੇਗੀਆਂ, ਮਾਰ ਮਾਰ ਕੇ ਸੋਟੀਆਂ। ਜਦ ਅਸੀਂ ਨੇ ਉਹ ਮੇਰੀ ਕੁੜੀ ਨੇ ਮੁੰ- ਮੁੰਡੇ ਪਛਾਣ ਲਏ ਵੀ ਇਹ ਪਿੰਡ ਦੇ ਨੇ।
ਨਾ ਆਪਸ 'ਚ ਚਾਚੇ ਤਾਈ ਨੇ। ਇਹ ਗਿਆਨ ਇੱਕ ਦਾਖਲ ਹੋਇਆ ਜੀ ਅਮਰ ਸਿੰਘ ਦਾ, ਇੱਕ ਦੀ ਘਰ ਦੀ ਦਾਖਲ ਹੈ ਬਿੰਦਰ ਕੌਰ, ਇੱਕ ਤੇ ਗਿਆਨ ਸਿੰਘ ਆ ਜੀ।
ਇੱਕ ਦੀ ਘਰ ਦੀ ਬਿੰਦਰ ਕੌਰ, ਇਹ ਸਮਾਣੇ ਦਾਖਲ ਨੇ।
ਹਾਂਜੀ।
ਦੂਜੀ ਪਾਰਟੀ ਦੇ ਇੱਕ ਸ- ਆਪਣਾ ਗੁਰਸੇਵਕ ਸਿੰਘ ਆ ਜੀ ਤੇ ਇੱਕ ਸੁਖਵੀਰ ਸਿੰਘ ਆ, ਮੰਗੇ ਦੇ ਮੁੰਡੇ ਨੇ ਜੀ, ਖਿੜਕੀ ਦੇ ਜੀ। ਇਹਨਾਂ ਦੀ ਘਰ ਦੀ ਵੰਡ ਨੂੰ ਲੈ ਕੇ ਝਗੜਾ ਹੋਇਆ ਸੀ ਤੇ ਅੱਜ ਇਹਨਾਂ ਦੇ ਬਿਆਨ ਲੈਣ ਜਾ ਰਹੇ ਆ। ਆਪਣੀ ਪੁਲਿਸ ਪਾਰਟੀ ਗਈ ਹੈ ਜੀ, ਬਿਆਨ ਲੈ ਕੇ ਪੜਤਾਲ ਕਰਕੇ ਜਿਹੜੀ ਕਾਰਵਾਈ ਹੋਊਗੀ ਉਹ ਕੀਤੀ ਜਾਵੇਗੀ ਜੀ। ਹਾਂਜੀ ਹਾਂ, ਸਾਰਾ ਚੈੱਕ ਕਰਾਂਗੇ ਜੀ।